ਜਿਹੜੀ ਸੜਕ ਹੈ ਨਾ, ਇਹ ਬਿਲਕੁਲ ਅਨਬੈਲੈਂਸਡ ਹੈ, ਕਿਉਂਕਿ ਇਹਦੇ ਵਿੱਚ ਆ ਦੇਖੋ, ਮੇਰਾ ਖਿਆਲ ਇੱਕ ਫੁੱਟ ਦਾ ਫਰਕ ਹੋਣਾ। ਇਹ ਇੱਕ ਫੁੱਟ ਦਾ, ਇਹਦੇ ਬੰਦੇ ਜਿੰਨੇ ਵੀ ਇੱਥੇ ਐਕਸੀਡੈਂਟ ਦੇ ਵਿੱਚ, ਆ ਦੇਖੋ ਨਾ, ਟੈਂਕਰ ਗਿਆ ਕਿ ਨਹੀਂ, ਉਹਦੇ ਕੋਲ ਇੰਨਾ ਥਾਂ ਨਹੀਂ ਹੈ ਕਿ ਇੱਕ ਦੂਜਾ ਪਾਸ ਕਰ ਲਵੇ। ਜਿੰਨੇ ਐਕਸੀਡੈਂਟ ਅੱਜ ਕੱਲ੍ਹ ਇਸ ਰੋਡ ਤੇ ਹੁੰਦੇ ਆ, ਮੇਰਾ ਖਿਆਲ ਹੋਰ ਕਿਸੇ ਰੋਡ ਤੇ ਨਹੀਂ। ਜੇ ਜ਼ਿਆਦਾ ਇਹਨੂੰ ਦੋ ਦੋ ਚਾਰ ਚਾਰ ਫੁੱਟ ਨਾਲੋਂ ਨਾਲੋਂ ਵਧਾਇਆ ਜਾਵੇ। ਜਿਹੜੇ ਆ ਮਿਊਨਿਸਪੈਲਿਟੀ ਨੇ ਨਾਲ ਇਹ ਲਾਇਆ ਨਾ ਇੰਟਰਲੌਕ, ਇਹ ਟੋਟਲੀ ਰੋਂਗ ਹੈ। ਜਾਂ ਇਹਨੂੰ ਇਹਦੇ ਬੈਲੈਂਸ ਕਰ, ਇਹਦੇ ਬਰਾਬਰ ਕਰ ਕਰਕੇ ਫਿਰ ਇੱਥੇ ਤੱਕ ਲਾਉਣ, ਤਾਂ ਕਿ ਦੁਨੀਆ ਇੱਧਰ ਤੇ ਉੱਧਰ ਜਾ ਸਕੇ। ਇਹ ਤੁਸੀਂ ਮੇਰੀ ਫਰਿਆਦ ਸਰਕਾਰ ਅੱਗੇ ਕਰਨੀ, ਠੀਕ ਹੈ।
ਗੜਸ਼ੰਕਰ ਦੇ ਨੰਗਲ ਰੋਡ ਤੇ ਬਰਮਾ ਦੀ ਹਾਲਤ ਹਾਲਤ ਸਹੀ ਨਾ ਹੋਣ ਕਾਰਨ ਆਏ ਦਿਨ ਕੋਈ ਨਾ ਕੋਈ ਹਾਦਸਾ ਵਾਪਰਦਾ ਰਹਿੰਦਾ ਵਾ। ਇਸ ਸ਼ਹਿਰ ਦੇ ਅੰਦਰ ਤੇ ਸ਼ਹਿਰ ਤੋਂ ਸਾਹਪੁਰ ਸਦਰਪੁਰ ਤੱਕ ਦਾ ਜੋ ਰਸਤਾ ਵਾ, ਦੋਨਾਂ ਸਾਈਡਾਂ ਦੇ ਉੱਪਰ ਬਰਮਾ ਦੀ ਹਾਲਤ ਇੰਨੀ ਮਾੜੀ ਹੈ ਕਿ ਸੜਕ ਦੇ ਉੱਪਰ ਤਾਂ ਚੱਲਿਆ ਠੀਕ ਠਾਕ ਜਾ ਸਕਦਾ ਵਾ, ਪਰ ਸੜਕ ਤੋਂ ਜੇਕਰ ਤੁਸੀਂ ਵਾਹੀਕਲ ਥੱਲੇ ਉਤਾਰਦੇ ਹੋ, ਖਾਸ ਕਰਕੇ ਦੋ ਪਹੀਆ ਵਾਹਨ, ਜਿਸ ਵਿੱਚ ਮੋਟਰਸਾਈਕਲ, ਸਕੂਟਰ ਜਾਂ ਫਿਰ ਤੁਹਾਡੀ ਸਕੂਟਰੀ ਜਾਂ ਸਾਈਕਲ ਆ, ਤੇ ਨਿਸ਼ਚਿਤ ਤੌਰ ਤੇ ਤੁਸੀਂ ਨੀਚੇ ਗਿਰ ਜਾਓਗੇ, ਕਿਉਂਕਿ ਬੈਲੈਂਸ ਛੇ ਸੱਤ ਇੰਚ ਯਕਦਮ ਨੀਵੀਂ ਸੜਕ ਹੋ ਜਾਂਦੀ ਹੈ, ਬਰਮ ਨੀਵਾਂ ਹੋ ਜਾਂਦਾ ਵਾ। ਸ਼ਹਿਰ ਦੇ ਅੰਦਰ ਤਾਂ ਬੇਸ਼ੱਕ ਇੰਟਰਲੌਕ ਲੱਗੇ ਹੋਏ ਆ, ਪਰ ਇੰਟਰਲੌਕ ਔਰ ਸੜਕ ਦਾ ਜੋ ਸਾਈਜ਼ ਦਾ ਫਰਕ ਆ, ਉਹ ਸੱਤ ਤੋਂ ਅੱਠ ਇੰਚ ਦਾ ਹੈ। ਇਸ ਤੋਂ ਇਲਾਵਾ ਬੀਤ ਇਲਾਕੇ ਦੇ ਲੋਕ, ਜਿਹੜੇ ਕਿ ਇਸ ਸੜਕ ਤੇ ਜ਼ਿਆਦਾਤਰ ਲੋਕ ਦੋ ਪਹੀਆ ਵਾਹਨ ਤੇ ਨੌਕਰੀ ਲਈ ਜਾਂ ਕਾਰੋਬਾਰ ਲਈ ਗੜਸ਼ੰਕਰ ਆਉਂਦੇ ਜਾਂਦੇ ਰਹਿੰਦੇ ਨੇ, ਦਿਨ ਰਾਤ ਉਹਨਾਂ ਦਾ ਸਫ਼ਰ ਚੱਲਦਾ ਰਹਿੰਦਾ ਵਾ, ਔਰ ਇਸ ਸੜਕ ਦੇ ਉੱਪਰ ਸਭ ਤੋਂ ਵੱਧ ਹੈਵੀ ਵਹੀਕਲਸ ਦਾ ਟ੍ਰੈਫਿਕ ਹੋਣ ਦੇ ਕਾਰਨ ਲੋਕਾਂ ਨੂੰ ਮਜਬੂਰੀ 'ਚ ਆਪਣੇ ਦੋ ਪਹੀਆ ਵਾਹਨ ਅਚਨਚੇਤ ਥੱਲੇ ਲਾਹਣੇ ਪੈ ਜਾਂਦੇ ਆ। ਜਦੋਂ ਉਹ ਥੱਲੇ ਲਾਹੁੰਦੇ ਆ ਤਾਂ ਹਾਦਸਾਗ੍ਰਸਤ ਹੋ ਜਾਂਦੇ ਆ। ਵਾਹਨ ਚਾਲਕ ਜਿਹੜੇ ਆ ਉਹ ਨਿਕਲ ਜਾਂਦੇ ਆ ਤੇ ਪਿੱਛੋਂ ਬੰਦਾ ਸੱਟਾਂ ਲਵਾ ਕੇ ਬੈਠ ਜਾਂਦਾ। ਲੋਕਾਂ ਦੀ ਮੰਗ ਹੈ ਕਿ ਇਸ ਸੜਕ ਦੇ ਜਿਹੜੇ ਬਰਮ ਹੈ, ਘੱਟੋ ਘੱਟ ਦਸ ਫੁੱਟ ਦਵੱਲੇ ਦੋਨਾਂ ਸਾਈਡਾਂ ਤੇ ਨਵੇਂ ਸਿਰੋਂ ਬਿਲਕੁਲ ਸੜਕ ਦੇ ਬਰਾਬਰ ਦੇ ਲੈਵਲ ਦੇ ਬਣਨੇ ਚਾਹੀਦੇ ਆ, ਤਾਂ ਜੋ ਇਸ ਸੜਕ ਦੇ ਸਾਈਡ ਤੇ ਚੱਲਣ ਵਾਲੇ ਛੋਟੇ ਵਾਹਨ ਚਾਲਕ ਆਪਣੇ ਸਫ਼ਰ ਨੂੰ ਸੁੱਖ ਸਹੂਲੇ ਕਰ ਸਕਣ। ਤੇ ਜਿਹੜੇ ਕਿ ਆਪਣੇ ਘਰਾਂ ਤੋਂ ਆਉਂਦੇ ਨੇ ਨੌਕਰੀ ਜਾਂ ਕਾਰੋਬਾਰ ਦੀ ਖਾਤਰ, ਰੋਜੀ ਰੋਟੀ ਦੀ ਖਾਤਰ, ਉਹਨਾਂ ਨੂੰ ਪਿੱਛੋਂ ਘਰਦਿਆਂ ਨੂੰ ਚਿੰਤਾ ਬਣੀ ਰਹਿੰਦੀ ਹੈ ਕਿ ਸਾਡੇ ਬੰਦੇ ਜਿਹੜੇ ਘਰੋਂ ਕੰਮ ਤੇ ਗਏ ਆ, ਉਹ ਠੀਕ ਠਾਕ ਵਾਪਸ ਵੀ ਆ ਜਾਣ। ਸੋ ਇਸ ਸਮੱਸਿਆ ਜਿਹੜੀ ਕਿ ਲੋਕਾਂ ਲਈ ਬਹੁਤ ਵੱਡੀ ਅਹਿਮ ਸਮੱਸਿਆ ਵਾ, ਹੋ ਸਕਦਾ ਕਾਰਾਂ ਜਾਂ ਵੱਡੀਆਂ ਗੱਡੀਆਂ ਵਾਲਿਆਂ ਲਈ ਇਹ ਕੋਈ ਸਮੱਸਿਆ ਨਾ ਹੋਵੇ, ਪਰ ਇਸ ਸਮੱਸਿਆ ਦਾ ਹੱਲ ਬਹੁਤ ਜ਼ਰੂਰੀ ਆ ਔਰ ਜਲਦ ਹੋਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵੱਡੇ ਵੱਡੇ ਵਹੀਕਲ ਇਸ ਸੜਕ ਤੇ ਨਿਕਲਦੇ ਨੇ ਔਰ ਇਹੋ ਜਿਹੇ ਹਾਲਾਤਾਂ ਵਿੱਚ ਦੋ ਪਹੀਆ ਵਾਹਨ ਚਾਲਕ ਦੀ ਕੀ ਸਮੱਸਿਆ ਹੋਊਗੀ, ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਗੱਲ ਵੀ ਕੀਤੀ ਹੈ ਕੁਝ ਵਿਅਕਤੀਆਂ ਨਾਲ ਇਸ ਸੜਕ ਤੇ ਜੋ ਸਾਈਕਲ ਤੇ ਚੱਲਦੇ ਆ ਜਾਂ ਪੈਦਲ ਚੱਲਦੇ ਆ, ਤੁਸੀਂ ਉਹਨਾਂ ਦੇ ਵਿਚਾਰ ਵੀ ਸੁਣ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਨੂੰ ਮੁਸ਼ਕਲ ਕਿੰਨੀ ਬਣੀ ਹੋਈ ਹੈ।
ਨੰਗਲ ਵਾਲੀ ਜਿਹੜੀ ਸੜਕ ਹੈ, ਉਹਦੇ ਜਿਹੜੇ ਬਰਮ ਹੈ ਸਾਈਡਾਂ ਤੇ, ਉਹ ਕਮ ਸੇ ਕਮ ਵੀ ਛੇ ਛੇ ਸੱਤ ਸੱਤ ਇੰਚ ਨੀਵੇਂ ਹੈ, ਜਿਸ ਕਰਕੇ ਪੈਦਲ ਚੱਲਣ ਵਾਲੇ ਨੂੰ ਖਾਸ ਕਰ ਬਹੁਤ ਦਿੱਕਤ ਹੁੰਦੀ ਹੈ, ਜਾਂ ਸਾਈਕਲ ਚੱਲਣ ਵਾਲੇ ਨੂੰ। ਜੇ ਇੱਕ ਵਾਰੀ ਬੰਦਾ ਥੱਲੇ ਉਤਰ ਗਿਆ, ਦੁਬਾਰਾ ਚੜ੍ਹ ਨਹੀਂ ਸਕਦਾ, ਇੰਨੀ ਮੁਸ਼ਕਲ ਹੁੰਦੀ ਹੈ। ਮੈਂ ਹਰ ਰੋਜ਼ ਮੈਂ ਪੰਜਵੇਂ ਚੌਥੇ ਦਿਨ ਨੰਗਲ ਰੋਡ ਤੇ ਆਉਂਦਾ ਤਾਂ ਬੜੀ ਮੁਸ਼ਕਲ, ਪੈਦਲ ਵੀ ਨਹੀਂ ਚੱਲ ਹੁੰਦਾ। ਪਹਿਲਾਂ ਮੈਂ ਸਾਈਕਲ ਤੇ ਆਉਂਦਾ ਸੀ, ਹੁਣ ਮੈਂ ਪੈਦਲ ਚੱਲਦਾ। ਉਹ ਪੈਦਲ ਵੀ ਨਹੀਂ ਚੱਲ ਹੁੰਦਾ, ਇੰਨੀ ਮੁਸ਼ਕਲ ਹੈ, ਕਿਉਂਕਿ ਸਾਈਡਾਂ ਤੇ ਮਿੱਟੀ ਬਹੁਤ ਜਮ੍ਹਾਂ ਹੋਈ ਹੋਈ ਹੈ। ਇਹ ਸੜਕ ਨੂੰ ਸੁਧਾਰਿਆ ਜਾਵੇ ਔਰ ਚੌੜਾਈ ਕੀਤੀ ਜਾਵੇ ਤਾਂ ਕਿ ਬੰਦਿਆਂ ਨੂੰ, ਚੜ੍ਹਨ ਵਾਲੇ ਨੂੰ, ਉਤਰਨ ਵਾਲੇ ਨੂੰ ਸੌਖ ਰਵੇ।
ਮੇਰਾ ਪਿੰਡ ਗੜ੍ਹੀ ਹੈ ਜੀ, ਤੇ ਜਦੋਂ ਆਪਾਂ ਸੜਕ ਤੇ ਚੜ੍ਹਦੇ ਹਾਂ, ਉਸੇ ਵੇਲੇ ਕੋਈ ਨਾ ਕੋਈ ਗੱਡੀ ਆ ਜਾਂਦੀ ਹੈ। ਸ- ਸੜਕ ਬਹੁਤ ਛੋਟੀ ਹੈ ਤੇ ਆਹ ਰਸਤਾ ਰੇਤਾ ਹੈ, ਰੇਤੇ ਪਰ ਬੰਦਾ ਡਿੱਗ ਪੈਂਦਾ ਤੇ ਲੰਘਣੇ ਨੂੰ ਬਹੁਤ ਮੁਸ਼ਕਲ ਹੈ ਜੀ, ਬਹੁਤ ਮੁਸ਼ਕਲ ਹੈ। ਗੱਡੀਆਂ ਆਉਂਦੀਆਂ, ਰਸ਼ ਬਹੁਤ ਹੈ ਤੇ ਬਹੁਤ ਦਿੱਕਤ ਹੁੰਦੀ ਹੈ।
ਉੱਪਰ ਆਉਂਦੇ ਜਾਂਦੇ ਆ, ਇਹ ਨੰਗਲ ਇੱਧਰ ਆਪਣਾ ਹਿਮਾਚਲ ਵੀ ਜਾਂਦੇ ਆ, ਉਦੋਂ ਆਉਂਦੇ ਵੀ ਆ, ਜਾਂਦੇ ਵੀ ਆ। ਉਹਨਾਂ ਦਾ ਜਿਹੜੇ ਆਪਸ ਵਿੱਚ ਕ੍ਰਾਸ ਕਰਦੇ ਨੇ ਸੜਕ ਦੇ ਉੱਪਰ, ਤਾਂ ਜਿਹੜਾ ਪੈਦਲ ਚੱਲਣ ਵਾਲਾ ਬੰਦਾ ਜਾਂ ਸਾਈਕਲ ਤੇ ਚੱਲਣ ਵਾਲਾ ਬੰਦਾ, ਉਹ ਜੇ ਉੱਤਰ ਕੇ ਥੱਲੇ, ਕਈ ਵਾਰੀ ਬੰਦੇ ਡਿੱਗ ਵੀ ਪੈਂਦੇ ਆ। ਉਹ ਇੰਨੀ ਸਪੀਡ ਨਾਲ ਆਉਂਦੇ ਆ ਔਰ ਆਪਸ ਵਿੱਚ ਕ੍ਰਾਸ ਨਹੀਂ ਕਰ ਸਕਦੇ। ਸੜਕ ਬਹੁਤ ਛੋਟੀ ਆ, ਇਸ ਕਰਕੇ ਬੰਦੇ ਕਈ ਵਾਰ ਡਿੱਗ ਪੈਂਦੇ ਵਿਚਾਰੇ, ਸੱਟਾਂ ਲੱਗ ਜਾਂਦੀਆਂ। ਕਈਆਂ ਦੇ ਵਿਚਾਰੇ ਡੈਥ ਵੀ ਹੋ ਚੁੱਕੀ ਹੈ ਇੱਥੇ, ਕਈ ਬੰਦੇ ਵਿਚਾਰੇ ਮਰ ਵੀ ਚੁੱਕੇ ਆ। ਇਸ ਕਰਕੇ ਇਹਦੇ ਉੱਪਰ ਬਹੁਤ ਧਿਆਨ ਦਿੱਤਾ ਜਾਵੇ। ਹਰ ਰੋਜ਼ ਆਉਣ ਜਾਣ ਵਾਲੇ ਬੰਦੇ ਦਾ ਬਹੁਤ ਹੀ ਜ਼ਿਆਦਾ ਮੁਸ਼ਕਲ ਆ। ਅਤੇ ਉੱਚਾ ਕੀਤਾ ਜਾਵੇ, ਇਹਨੂੰ ਚੌੜਾ ਕੀਤਾ ਜਾਵੇ, ਕਿਉਂਕਿ ਜਿਹੜੇ ਸਾਈਕਲ, ਸਕੂਟਰ ਜਾਂ ਮੋਟਰਸਾਈਕਲ ਤੇ ਆਉਣ ਵਾਲੇ ਬੰਦੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਆ, ਖਾਸ ਕਰ ਪੈਦਲ ਔਰ ਸਾਈਕਲ ਵਾਲਿਆਂ ਨੂੰ। ਉਹ ਵਿਚਾਰੇ ਥੱਲੇ ਉੱਤਰਦੇ ਉੱਤਰਦੇ ਕਦੇ ਡਿੱਗ ਪੈਂਦੇ ਆ, ਬਰਮ ਇੰਨੇ ਉੱਚੇ ਆ। ਇਸ ਕਰਕੇ ਇਹਦਾ ਸੁਧਾਰ ਕੀਤਾ, ਸੜਕ ਨੂੰ ਚੌੜੀ ਕੀਤਾ ਜਾਵੇ ਔਰ ਜਿਹੜੇ ਟਿੱਪਰ ਵਗੈਰਾ ਆ, ਇਹ ਦਿਨ ਨੂੰ ਤਾਂ ਬਿਲਕੁਲ ਬੰਦ ਕਰਾਏ ਜਾਣ, ਰਾਤ ਨੂੰ ਜਿੱਦਾਂ ਮਰਜ਼ੀ ਚੱਲਣ, ਔਰ ਵੀ ਬੜੇ ਧਿਆਨ ਨਾਲ ਚੱਲਣ, ਉਹਨਾਂ ਦੀ ਸਪੀਡ ਲਿਮਟ ਕੀਤੀ ਜਾਵੇ ਕਿੰਨੀ ਚਾਹੀਦੀ ਹੈ। ਖਾਸ ਕਰ ਜਿਹੜੇ ਦੁਕਾਨਾਂ ਵਾਲੇ ਆ, ਇਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਆ ਸੜਕਾਂ ਦੇ ਉੱਪਰ, ਔਰ ਰੇਹੜੀਆਂ ਵਾਲੇ ਵੀ ਸੜਕਾਂ ਦੇ ਉੱਪਰ ਖੜ੍ਹ ਜਾਂਦੇ ਆ। ਜਿਹੜਾ ਬੰਦਾ ਪੈਦਲ ਚੱਲਣ ਵਾਲਾ ਜਾਂ ਸਾਈਕਲ ਚੱਲਣ ਵਾਲਾ, ਉਹ ਚੱਲ ਨਹੀਂ ਸਕਦਾ ਤੇ ਉਹਨੂੰ ਕਈ ਵਾਰੀ ਵਿਚਾਰਾ ਗੱਡੀ ਦੇਖਦਾ ਦੇਖਦਾ ਗਿਰ ਵੀ ਜਾਂਦਾ। ਇਸ ਕਰਕੇ ਇਹਦਾ ਬਹੁਤ ਧਿਆਨ ਰੱਖਣਾ ਚਾਹੀਦਾ। ਜਿਹਨਾਂ ਨੇ ਸੜਕ ਬਣਾਈ ਹੈ, ਉਹਨੇ ਇਹ ਨਹੀਂ ਚੈੱਕ ਕੀਤਾ ਬਾਅਦ ਵਿੱਚ ਕਿ ਜਿਹੜੇ ਬਰਮ ਹੈ ਉਹ ਕਿੰਨੇ ਨੀਵੇਂ ਹੈ। ਸਭ ਤੋਂ ਜ਼ਿਆਦਾ ਸਮੱਸਿਆ ਤਾਂ ਬਰਮ ਨੀਵਿਆਂ ਦੀ ਹੈ ਔਰ ਸੜਕ ਚੌੜੀ ਹੋਣ ਦੀ ਹੈ, ਸਭ ਤੋਂ ਬੜੀ ਸਮੱਸਿਆ। ਇਹਨੂੰ ਇਹਦੇ ਉੱਪਰ ਸੁਧਾਰਿਆ ਜਾਵੇ ਇਸ ਤਰੀਕੇ ਦੇ ਨਾਲ। ਕਮੇਟੀ ਹੈ, ਨਗਰ ਕੌਂਸਲ ਹੈ, ਇਹਦਾ ਵੀ ਕੋਈ ਕੰਮ ਹੈ ਤੇ ਕਮ ਸੇ ਕਮ ਜਿਹੜੀ ਸਾਈਡਾਂ ਦੇ ਉੱਤੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਜਾਂ ਰੇਹੜੀ ਵਾਲੇ ਆ ਜਾਂ ਫੜ੍ਹੀ ਵਾਲੇ ਆ, ਉਹਨਾਂ ਨੂੰ ਚੁਕਾਇਆ ਜਾਵੇ, ਉਹਨਾਂ ਨੂੰ ਪਿੱਛੇ ਕਰਾਇਆ ਜਾਵੇ ਤਾਂ ਕਿ ਸੜਕ ਤੇ ਚੱਲਣ ਵਾਲਾ ਬੰਦਾ, ਸਾਈਕਲ ਸਕੂਟਰ ਵਾਲਾ, ਉਹ ਬੜੇ ਆਰਾਮ ਨਾਲ ਚੱਲ ਸਕੇ। ਪੈਦਲ ਚੱਲਣ ਵਾਲਾ ਬੰਦਾ ਵੀ ਨਹੀਂ ਚੱਲ ਸਕਦਾ, ਇੰਨੀ ਮੁਸ਼ਕਲ ਹੈ ਇਹਨਾਂ ਦੇ ਕਰਕੇ।
ਇਹ ਦੇਖੋ, ਸੜਕ ਇੰਨੀ ਦੂਜੀ ਘੱਟ ਹੈ, ਬਹੁਤ ਘੱਟ ਹੈ। ਇਹਦੇ ਵਿੱਚ ਲੱਤਾਂ ਗੋਡੇ ਫੁੱਟਦੇ ਆ, ਆਉਂਦੇ ਜਾਂਦੇ ਤੇ ਬੰਦਾ ਗੱਡੀ 'ਚ ਆ ਜਾਂਦਾ, ਇਹ ਬਹੁਤ ਮੁਸ਼ਕਲ ਹੈ। ਤਾਂ ਬਹੁਤ ਇੱਕ ਜਨਾਨੀ ਭੰਮਿਆਂ ਦੀ ਸੀਗੀ, ਉਹ ਟਰੱਕ ਥੱਲੇ ਆ ਕੇ ਮੁੱਕ ਗਈ। ਤਾਂ ਹੁਣ ਇਹਦੇ ਨਾਲੋਂ ਬਰਮ ਚਾਹੀਦਾ ਚੰਗਾ ਖੁੱਲ੍ਹਾ, ਦੋਹਾਂ ਪਾਸਿਆਂ 'ਤੇ ਗੱਡੀ ਆਵੇ ਜਾਵੇ ਔਰ ਬੰਦਾ ਥੱਲੇ ਉਤਰ ਕੇ ਆਰਾਮ ਨਾਲ ਆਪਣੇ ਪਿੰਡ ਜਾ ਸਕੇ।